ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਵਧਾਤੇ ਜੀ, ਬਰਨਾਲੇ ਜ਼ਿਲ੍ਹੇ ਦਾ ਪਿੰਡ ਤੇ ਤਹਿਸੀਲ ਤਪੇ ਦਾ ਪਿੰਡ ਹੈਗਾ। ਇੱਕ ਤੁਹਾਨੂੰ ਲੋਕਲ ਬਾਪੂ ਜੀ ਕੋਲੋਂ ਝੋਟੀ ਦਿਖਾਵਾਂ। ਅੱਗੇ ਵੀ ਪਸ਼ੂ ਬਹੁਤ ਬਾਪੂ ਜੀ ਨੇ ਘਰ ਦੇ ਤਿਆਰ ਕਰਕੇ ਵੇਚੇ ਆ ਤੇ ਅੱਜ ਫੇਰ ਬਾਪੂ ਕੋਲੇ ਇੱਕ ਮੱਝ ਤਿਆਰ ਆ। ਕਿਹੜਾ ਸੂਆ ਬਾਪੂ ਜੀ ਤੋਂ ਪੁੱਛਾਂਗੇ। ਵਧੀਆ ਤਸੱਲੀ ਵਾਲਾ ਪਸ਼ੂ ਹੁੰਦਾ, ਚੰਗੀਆਂ ਝੋਟੀਆਂ ਪਾਲਦੇ ਆ, ਘਰੇ ਤਿਆਰ ਹੋਈ ਜਾਂਦੀਆਂ ਤੇ ਵੇਚੀ ਜਾਂਦੇ ਆ। ਦੇਖੋ ਜੀ, ਪੰਜ ਸੱਤ ਇੱਧਰ ਖੜੀਆਂ, ਪੰਜ ਸੱਤ ਇੱਧਰ ਖੜੀਆਂ ਤੇ ਪੰਜ ਸੱਤ ਇੱਧਰ ਮਗਰਲੇ ਪਾਸੇ ਵੀ ਖੜੀਆਂ, ਹਨਾ ਬਾਪੂ ਜੀ?
8-10 ਹੈ।
8-10 ਉਧਰ ਖੜੀਆਂ, ਕਿਉਂਕਿ ਇਹਨਾਂ ਦਾ ਕੰਮ ਆ ਵੀ ਪਸ਼ੂ ਤਿਆਰ ਕਰਕੇ ਵੇਚਣਾ। ਘਰੇ ਚੰਗੀ ਕੱਟੀ ਵੀ ਲੈ ਲੈਂਦੇ ਆ ਪਾਲਣ ਨੂੰ ਤੇ ਮੱਝ ਕੋਈ ਝੋਟੀ ਕਿਸੇ ਨੇ ਵੇਚਣੀ ਹੋਵੇ ਚੰਗੀ, ਉਹ ਵੀ ਬਾਪੂ ਨਾਲ ਸੰਪਰਕ ਕਰ ਸਕਦਾ ਨਾ ਬਾਪੂ?
ਹਾਂਜੀ ਹਾਂਜੀ ਹਾਂਜੀ।
ਹਾਂ, ਕਿਸੇ ਵੀ ਕਿਸਮ ਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਬਾਪੂ ਜੀ?
ਹਾਂਜੀ, ਬਹੁਤ ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
98782 69734।
9878276734। ਪਿੰਡ ਆਪਣਾ ਬਾਪੂ ਜੀ?
34, ਹਾਂਜੀ। ਆਪਣਾ ਪਿੰਡ ਵਧਾਤੇ, ਜ਼ਿਲ੍ਹਾ ਬਰਨਾਲਾ।
ਵਧਾਤੇ, ਜ਼ਿਲ੍ਹਾ ਬਰਨਾਲਾ।
ਤੇ ਅਸੀਂ
ਅੱਜ ਫੇਰ ਬਾਪੂ ਫਿਰ ਤਿਆਰ ਹੋ ਗਈ ਇੱਕ ਮੱਝ ਹੈ?
ਹਾਂਜੀ, ਇਹ ਮੱਝ ਤਿਆਰ ਆ ਜੀ ਹੁਣ, ਬਸ ਇਹਦੇ 30 ਤਰੀਕ ਨੂੰ ਦਿਨ ਪੂਰੇ ਹੋ ਜਾਣੇ।
30 ਤਰੀਕ ਨੂੰ ਦਿਨ ਪੂਰੇ ਹੋ ਜਾਣਗੇ।
ਹਾਂਜੀ ਹਾਂਜੀ।
ਤੇ ਕਿਹੜਾ ਸੂਆ ਬਾਪੂ ਜੀ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ ਆ ਗਿਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਫਿਰ ਦੂਜੇ ਸੂਏ ਦਾ ਦੁੱਧ ਰਿਹਾ ਇਹਦਾ?
ਇਹਦੇ ਦੂਜੇ ਸੂਏ ਜੀ 14-15 ਦਿੱਤਾ ਜੀ।
ਐਤਕੀ ਫਿਰ ਕਿੰਨਾ?
ਐਤਕੀ ਕਿਲੋ 2 ਕਿਲੋ ਵੱਧ ਹੀ ਝਾਕੀ ਆ ਜੀ।
ਓਕੇ, ਬਾਕੀ ਅਗਲੇ ਦੀ ਸੇਵਾ ਸੇਵਾ ਤੇ ਤੁਹਾਡੀ ਤਾਂ ਕੋਈ ਕਸਰ ਨਹੀਂ ਛੱਡੀ ਵੀ ਸਾਂਭਣ ਦੀ।
ਹਾਂਜੀ, ਉਦੋਂ ਬਾਅਦ ਸੇਵਾ ਦਾ। ਹਾਂਜੀ। ਨਾ, ਅਸੀਂ ਕੋਈ ਕਸਰ ਨਹੀਂ, ਪਾ ਕੇ ਦੁੱਧ ਵੀ ਪੂਰਾ ਕੱਢਿਆ ਜੀ ਇਹਦਾ।
ਓਕੇ ਜੀ, ਲਿਆਓ ਇਹਨੂੰ ਬਾਹਰ ਨੂੰ ਕੱਢੋ ਜੀ।
ਨਹੀਂ ਖੋਲੀ।
ਆਹ ਦੇਖੋ ਜੀ, ਸਾਈਜ਼ ਚੰਗਾ, ਸਾਈਜ਼ ਕੰਨੀਓ ਜਾ ਕੇ ਨਾ ਆਇਓ ਤੇ ਭਾਵੇਂ ਤੁਸੀਂ ਫੀਤਾ ਚੱਕ ਲਈ, ਜਿਹੜੀ ਇਹਦੀ ਚੜਾਈ ਮਿਲਣ ਵਾਲੀ ਆ, 2.5 ਫੁੱਟ ਚੜਾਈ ਇਹਦੀ ਝੋਟੀ ਦੀ ਤਾਂ ਤੋਂ ਪੁੱਠਾ ਇਹਦਾ ਜੀ।
ਹੌਲੀ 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 ਰੋਕ ਕੇ।
ਆ ਲੈ ਚਲੋ, ਸੂਆ ਰਹੇ ਨਾਲ ਤੀਜਾ, ਕੋਈ ਦੂਜਾ ਨਹੀਂ ਕਿਹਾ ਬਾਪੂ ਜੀ ਨੇ, ਠੀਕ ਆ ਜੀ। ਆਹ ਦੇਖੋ ਜੀ, ਸਾਈਜ਼ ਚੰਗੇ, ਸੀਲ ਸਾਊ ਪੂਰੀ ਆ। ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ। ਲੈ ਚੱਲੋ ਜੀ ਲੰਮੀ ਮੋੜ ਲੈ ਗਏ। ਆਹ ਦੇਖੋ, ਆਹ ਕਰੋ ਜੀ ਚੈੱਕ ਸਾਈਜ਼, ਵੱਡੇ ਸਾਈਜ਼ ਦੀ। ਤੇ ਦੁੱਧ ਬਾਪੂ ਦਾ ਕਹਿਣਾ ਵੀ 13-14 ਕਿਲੋ ਇਹਦਾ ਦੂਜੇ ਸੂਏ ਦਾ ਦਿੱਤਾ ਵਾ, ਐਤਕੀ ਕਿਲੋ 2 ਕਿਲੋ ਵਧਾਊਗੀ। ਥਣ ਲੇਵਾ ਆਪਾਂ ਤੁਹਾਨੂੰ ਨੇੜ ਤੋਂ ਕਰਾ ਦਿਆਂਗੇ ਚੈੱਕ। ਆਹ ਦੇਖੋ ਜੀ, ਤੇ ਥਣ ਲੇਵੇ ਦੀ ਪੂਰੀ ਸਾਫ਼। ਤੇ ਹੋਰ ਬਾਪੂ ਜੀ ਇੱਧਰ ਨੂੰ ਆ ਜਾਓ ਮਾੜਾ ਜਿਹਾ। ਹੋਰ ਕੋਈ ਭਾਰ ਪਿੱਛੇ ਦੀ ਸਭ ਗਾਰੰਟੀ ਆ?
ਹਾਂਜੀ, ਸਭ ਕਾਸੇ ਦੀ ਗਰੰਟੀ ਆ, ਭੂਰ ਸਰਲੇ ਦੀ ਗਰੰਟੀ ਆ ਪੂਰੀ, ਇਹੋ ਜੀ ਕੋਈ ਗੱਲ ਨਹੀਂ।
ਓਕੇ, ਦਿਨ ਫਿਰ ਕਿੰਨੇ ਕੱਟ ਜੂਗੀ?
ਦਿਨ ਇਹ ਦੇਖ ਲਓ, 30 ਤਰੀਕ ਨੂੰ ਆ ਵੱਧ ਵੀ ਲੈ ਸਕਦੀ ਆ ਤੇ 30 ਤਰੀਕ ਤੱਕ ਵੀ ਸੂ ਸਕਦੀ ਆ।
ਓਕੇ ਜੀ, ਤੇ ਚੰਗੀ ਹੈ ਜੀ, ਸਾਰੇ ਸਾਈਜ਼ ਚੰਗੇ ਆ।
ਹਾਂਜੀ ਹਾਂਜੀ।
ਬਾਕੀ ਦਾ ਵੱਡੀ ਮੰਨ ਕੇ ਬਾਪੂ ਨੂੰ ਫੋਨ ਲਾਇਓ, ਠੀਕ ਆ।
ਹਾਂਜੀ ਭੋਰ।
ਥਣ ਥੁਣ ਦੀ ਇੱਕ ਨੰਬਰ ਸਾਰੀ।
ਹਾਂਜੀ।
ਤੇ ਕੀ ਰੇਟ ਆ ਗਿਆ ਬਾਪੂ ਜੀ?
ਆਪਾਂ ਜੀ 1.45 ਚ ਦੇਵਾਂਗੇ, ਉਹਦੇ ਤੋਂ ਬਸ ਮਾਨ ਤਾਨ ਕਰ ਦਿਆਂਗੇ, ਬਸ ਮਾਨ ਤਾਨ ਹੀ ਕਰਾਂਗੇ 1.45 ਚੋਂ, ਐ ਨਾ ਬਾਹਲਾ ਨਾ ਧੱਕਾ ਕਰੀ।
ਮਾਨਤਾਨ ਆਏਗਾ ਇਹਦਾ ਜ਼ਰੂਰ, ਕਿਉਂਕਿ ਅੱਗੇ ਵੀ ਬਾਪੂ ਦੇ ਕਾਫੀ ਆਪਾਂ 8 ਤੋਂ 10 ਪਸ਼ੂ ਇਹਦੇ ਪਾ ਚੁੱਕੇ ਆ, 10 ਕਿਉਂ 15 ਤੋਂ 20 ਪਾ ਚੁੱਕੇ ਆ, ਤੇ ਜਮਾ ਮਾਨਤਾਨ ਕਰਕੇ ਵਧੀਆ ਪਸ਼ੂ ਦੇ ਕੇ ਤੋਰਦੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ ਹਾਂ, 15 ਤੋਂ 20।
ਤੇ ਪਸ਼ੂ ਹੁੰਦਾ ਚੰਗੇ ਦੁੱਧ ਵਾਲਾ, ਆਮ ਪਸ਼ੂ ਨਹੀਂ ਹੁੰਦਾ।
ਹਾਂਜੀ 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 ਹਾਂਜੀ।
ਤੇ ਨੰਬਰ ਫੇਰ ਬੋਲ ਦਈਏ ਜੀ।
98782 69734, ਪਿੰਡ ਵਧਾਤੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਪਿੰਡ ਵਧਾਤੇ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਤੇ ਆਪਣਾ ਜਿਹੜਾ ਟੱਲੇ ਵਾਲੇ ਨੂੰ ਵਧਾਤਿਆਂ ਤੋਂ ਰੋਡ ਜਾਂਦਾ ਲਿੰਕ, ਉਹਦੇ ਤੇ ਆਪਣਾ ਘਰ ਆ ਚੁੰਗਾ ਵਾਲੇ।
ਹਾਂਜੀ ਹਾਂਜੀ ਹਾਂਜੀ, ਆਪਣਾ ਚੁੰਗਾ ਵਾਲੇ ਸੜਕ ਤੇ ਗੇਟ ਕੋਲੇ ਘਰ ਹੈ।
ਓਕੇ ਜੀ। ਤੇ ਬਾਕੀ ਦੇ ਇੱਕ ਝੋਟੀ ਸੀ, ਇੱਕ ਤੁਹਾਨੂੰ ਚੈੱਕ ਕਰਾਤੀ, ਜਰੂਰ ਬਾਪੂ ਨਾਲ ਕਰਿਓ ਸੰਪਰਕ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।